ਜਦੋਂ ਬੰਨ੍ਹ ਨੂੰ ਇੱਥੇ ਢਾਹ ਲੱਗਣੀ ਸ਼ੁਰੂ ਹੋਈ ਹੈ, ਉਸ ਦਿਨ ਪਤਾ ਲੱਗਾ ਕਿ ਇਲਾਕੇ ਦੀ ਸੰਗਤ, ਜ਼ਿੰਮੇਵਾਰ ਸਿੰਘਾਂ ਨੇ ਦੱਸਿਆ ਤੇ ਅਗਲੇ ਦਿਨ ਹੀ ਫਿਰ ਗੁਰੂ ਕੀ ਸਾਰੀ ਫੌਜ, ਸੇਵਾਦਾਰ ਸੰਗਤਾਂ ਸਮੇਤ ਇੱਥੇ ਆ ਕੇ ਦੇਖਿਆ ਤੇ ਗੁਰੂ ਕੀ ਕਿਰਪਾ ਨਾਲ, ਸੰਗਤ ਦੇ ਸਹਿਯੋਗ ਨਾਲ ਇਹ ਬੰਨ੍ਹ ਨੂੰ ਲੱਗੀ ਢਾਹ ਰੋਕਣ ਵਾਸਤੇ ਜਿਹੜਾ ਕਾਰਜ ਚੱਲ ਰਿਹਾ, ਇਹਨੂੰ ਸ਼ੁਰੂ ਕਰਕੇ ਨਿਰੰਤਰ ਜਾਰੀ ਰੱਖਣ ਦੀ ਸੇਵਾ ਸਤਿਗੁਰੂ ਜੀ ਲੈ ਰਹੇ। ਵੀ ਆਹ ਤਾਰਾਂ ਦੇ ਵਿੱਚ ਉਹ ਵੱਡੇ ਬੈਗ ਬਣਾ ਬਣਾ ਕੇ, ਵਿੱਚ ਗੱਟੇ ਰੱਖ ਕੇ, ਭਰ ਭਰ ਕੇ, ਬਹੁਤ ਦੂਰੋਂ ਦੂਰੋਂ ਤੇ ਨੇੜੇ ਨੇੜੇ ਦੀ ਸੰਗਤ ਨੇ ਮਿੱਟੀ ਤੇ ਆਪ ਮੁਹਾਰੇ ਹੀ ਇੱਥੇ ਪਹੁੰਚਾਈ ਆ। ਫਿਰ ਸੰਗਤਾਂ ਨੇ, ਸੇਵਾਦਾਰਾਂ ਨੇ ਇਹਦੇ ਆ ਗੱਟੇ ਭਰ ਭਰ ਕੇ, ਗੱਟੇ ਵੀ ਸੰਗਤਾਂ ਨੇ ਮਿੱਟੀ ਨਾਲ ਭੇਜੇ, ਖਾਲੀ ਗੱਟੇ ਵੀ, ਤੇ ਉਹ ਭਰ ਭਰ ਕੇ ਤੇ ਫਿਰ ਉਹ ਜਿਵੇਂ ਜਿਵੇਂ ਦੱਸਿਆ ਜਾ ਰਿਹਾ, ਉਹ ਨਿਰੰਤਰ ਫੌਜਾਂ ਡਟੀਆਂ ਹੋਈਆਂ ਨੇ। ਜਿੱਥੇ ਜ਼ਰੂਰਤ ਪੈਂਦੀ, ਇੱਥੇ ਵੀ ਇਵੇਂ ਨਾਲ ਦੀ ਨਾਲ ਗੁਰੂ ਕੇ ਲੰਗਰ ਦੀ ਸੇਵਾ ਵੀ ਚੱਲ ਰਹੀ ਹੈ। ਹੋਰ ਵੀ ਜਿੱਥੇ ਜ਼ਰੂਰਤ ਪੈਂਦੀ ਹੈ ਤੇ ਜਥਾ ਸ਼ਕਤ ਉੱਥੇ ਲੰਗਰ, ਫੀਡ, ਪਸ਼ੂਆਂ ਦਾ ਚਾਰਾ ਪਹੁੰਚਾਉਣ ਦੀ ਕੋਸ਼ਿਸ਼ ਜਾਰੀ ਹੈ ਤੇ ਸਤਿਗੁਰੂ ਜੀ ਸੇਵਾ ਲੈ ਰਹੇ। ਇਹ ਸਤਿਗੁਰੂ ਜੀ ਦੀ ਬਖਸ਼ਿਸ਼ ਆ, ਗੁਰਾਂ ਦੇ ਨਾਮ ਤੇ ਜਿਉਂਦਾ ਪੰਜਾਬ ਆ। ਤੇ ਪੰਜਾਬੀਆਂ ਨੇ, ਪੰਥ ਨੇ, ਸਿੱਖਾਂ ਨੇ ਆਪ ਮੁਹਾਰੇ ਇਸ ਆਫਤ ਵਿੱਚ ਪੀੜਤ ਆਪਣੇ ਭੈਣ ਭਰਾਵਾਂ ਦੀ ਮਦਦ ਕਰਨ ਲਈ ਰਾਤ ਦਿਨ ਇੱਕ ਕਰ ਦਿੱਤਾ। ਪਰ ਸਰਕਾਰਾਂ ਦੀ ਬੇਰੁਖੀ ਜਿਹੜੀ ਆ, ਉਹ ਦੁਖਦਾਈ ਹੈ। ਇਹ ਕੰਮ ਸਰਕਾਰਾਂ ਦੇ ਕਰਨ ਵਾਲੇ। ਜੇ ਸਮੇਂ ਤੋਂ ਪਹਿਲਾਂ ਹੁੰਦਾ, ਸਮੇਂ ਤੋਂ ਪਹਿਲਾਂ ਸਰਕਾਰ ਕਰਦੀ ਤੇ ਇਹਨਾਂ ਦੀ ਦਰਿਆਵਾਂ ਦੀ ਖੁਦਾਈ ਹੁੰਦੀ। ਜਦੋਂ ਦਰਿਆ ਦਾ ਇੱਥੇ ਪਾਣੀ ਖੜ੍ਹੇਗਾ, ਹੁਣ ਰੁਕੇਗਾ ਜਦੋਂ ਵੀ, ਇੱਥੇ ਮੱਛੀਆਂ ਦੇ ਠੇਕੇ ਸਰਕਾਰ ਦੇਵੇਗੀ, ਰੇਤ ਦੇ ਠੇਕੇ ਸਰਕਾਰ ਦੇਵੇਗੀ। ਜੇ ਇਸ ਜ਼ਮੀਨ ਦੇ ਮਾਲਕ ਕਿਸਾਨ ਨੇ ਵੀ ਆਪਣਾ ਕੋਈ ਕਮਰਾ ਪਾਉਣਾ ਹੋਵੇ, ਜਿਹੜੇ ਢਹਿ ਗਏ ਹੋਣ, ਤੇ ਉਹਨੂੰ ਰੇਤਾ ਮੁੱਲ ਖਰੀਦਣੀ ਪਊ ਆਪਣੀ ਜ਼ਮੀਨ ਚੋਂ। ਇਹ ਕਿੱਡਾ ਵੱਡਾ ਦੁਖਾਂਤ ਹੈ, ਕਿੰਨਾ ਵੱਡਾ ਅਨਿਆਂ ਹੈ ਕਿਸਾਨ ਨਾਲ, ਪੰਜਾਬੀਆਂ ਨਾਲ, ਕਿਸਾਨਾਂ ਨਾਲ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਸ ਤਰ੍ਹਾਂ ਕਿ ਪਿਛਲੇ ਦਿਨਾਂ ਤੋਂ ਪੰਜਾਬ ਦੇ ਵਿੱਚ ਆਏ ਹੋਏ ਪਾਣੀਆਂ ਦੇ ਦੌਰਾਨ ਜੋ ਪੰਜਾਬ ਨੂੰ ਇਹ ਮਾਰ ਝੱਲਣੀ ਪੈ ਰਹੀ ਆ, ਇਸੇ ਸਾਰੇ ਵਰਤਾਰੇ ਦੇ ਦੌਰਾਨ ਸਾਰੀਆਂ ਹੀ ਸੰਪਰਦਾਵਾਂ, ਜਥੇਬੰਦੀਆਂ ਵੱਲੋਂ, ਮਹਾਂਪੁਰਸ਼ਾਂ ਵੱਲੋਂ ਆਪੋ ਆਪਣੀਆਂ ਸੰਗਤਾਂ ਨੂੰ ਪ੍ਰੇਰ ਕਰਕੇ ਆਪੋ ਆਪਣੇ ਵਸੀਲਿਆਂ ਦੇ ਰਾਹੀਂ ਜਿੱਥੇ ਜਿੱਥੇ ਵੀ ਦਰਿਆ ਦੇ ਕੰਢੇ ਤੇ ਬੰਨਾਂ ਨੂੰ ਢਾਹ ਲੱਗੀ ਆ, ਉੱਥੇ ਉੱਥੇ ਮਹਾਂਪੁਰਸ਼ਾਂ ਵੱਲੋਂ ਜਿਹੜੀਆਂ ਉਹ ਆਪੋ ਆਪਣੀਆਂ ਸੇਵਾਵਾਂ ਜਿਹੜੀਆਂ ਵਾ ਉਹ ਲਗਾਤਾਰ ਜਾਰੀ ਆ। ਇਸ ਸਮੇਂ ਅਸੀਂ ਹਰੀਕੇ ਹੈੱਡ ਤੇ ਖੜ੍ਹੇ ਹਾਂ, ਜਿੱਥੇ ਕਿ ਵੱਡੇ ਪੱਧਰ ਤੇ ਜਿਹੜੀ ਆ ਉਹ ਬੰਨ੍ਹ ਨੂੰ ਢਾਹ ਲੱਗੀ ਸੀ ਤੇ ਜਿੱਥੇ ਪਿਛਲੇ ਦਿਨਾਂ ਤੋਂ ਕਾਰ ਸੇਵਾ ਡਰੌਲੀ ਭਾਈ ਮਹਾਂਪੁਰਖ ਸੰਤ ਬਾਬਾ ਡਾਕਟਰ ਗੁਰਨਾਮ ਸਿੰਘ ਸਾਹਿਬ ਜੀ, ਜਿਨ੍ਹਾਂ ਦੁਆਰਾ ਇਹ ਸਾਰੀਆਂ ਸੇਵਾਵਾਂ ਜਿਹੜੀਆਂ ਵਾ ਉਹ ਚੱਲ ਰਹੀਆਂ ਆ। ਸੋ ਇਹਨਾਂ ਮਹਾਂਪੁਰਸ਼ਾਂ ਦੇ ਬਾਬਤ ਮੈਂ ਸਮਝਦਾ ਕਿ ਆਪ ਜੀ ਨੂੰ ਬਹੁਤਾ ਦੱਸਣ ਦੀ ਜ਼ਰੂਰਤ ਨਹੀਂ, ਕਿਉਂਕਿ ਇਹ ਜਿਹੜੇ ਤਿਆਗ ਤੇ ਵਿਰਾਗ ਦੀ ਮੂਰਤ ਹੁੰਦੇ ਨੇ ਸਾਧੂ ਬ੍ਰਹਮ ਗਿਆਨੀ, ਉਹਨਾਂ ਦੇ ਬਾਬਤ ਸਾਡੀਆਂ ਸਿੱਖ ਸੰਗਤਾਂ ਜਿਹੜੀਆਂ ਵਾ ਬੜੀ ਬਰੀਕੀ ਤੋਂ ਜਾਣਕਾਰੀ ਰੱਖਦੀਆਂ ਨੇ। ਫੇਰ ਵੀ ਅਸੀਂ ਦੇਸ਼ ਵਿਦੇਸ਼ ਦੀਆਂ ਸਿੱਖ ਸੰਗਤਾਂ ਨੂੰ ਜਾਣੂ ਕਰਾਉਣਾ ਆਪਣਾ ਫਰਜ਼ ਸਮਝਦੇ ਹਾਂ ਕਿ ਮਹਾਂਪੁਰਖ ਸੰਤ ਬਾਬਾ ਡਾਕਟਰ ਗੁਰਨਾਮ ਸਿੰਘ ਸਾਹਿਬ ਜੀ ਡਰੌਲੀ ਭਾਈ ਵਾਲੇ ਇੱਕ ਤਿਆਗ ਤੇ ਵਿਰਾਗ ਦੀ ਮੂਰਤ ਨੇ, ਬ੍ਰਹਮ ਗਿਆਨ ਦੀ ਅਵਸਥਾ ਵਾਲੇ ਨੇ, ਜਿਨ੍ਹਾਂ ਦੇ ਬੋਲਾਂ ਦੇ ਵਿੱਚ ਮਿਠਾਸ ਆ ਤੇ ਜਿਹੜੇ ਹਮੇਸ਼ਾ ਹੀ ਪਰਉਪਕਾਰ ਦੇ ਕਾਰਜਾਂ ਨੂੰ ਪਹਿਲ ਦਿੰਦੇ ਨੇ। ਸੋ ਇਸ ਪੰਜਾਬ ਦੀ ਪਈ ਸਿਰ ਬਿਪਤਾ ਦੀ ਘੜੀ ਦੇ ਵਿੱਚ ਵੀ ਮਹਾਂਪੁਰਸ਼ਾਂ ਵੱਲੋਂ ਪਿਛਲੇ ਦਿਨਾਂ ਤੋਂ ਲਗਾਤਾਰ ਸੇਵਾਵਾਂ ਜਿਹੜੀਆਂ ਉਹ ਜਾਰੀ ਨੇ। ਸੋ ਅੱਜ ਵੀ ਮਹਾਂਪੁਰਸ਼ ਆਪੋ ਆਪਣੀਆਂ ਜਿਹੜੀਆਂ ਵਾ ਉਹ ਕਈ ਜ਼ਿੰਮੇਵਾਰੀਆਂ ਹੁੰਦੀਆਂ ਨੇ ਸੰਪਰਦਾਵਾਂ ਦੀਆਂ, ਆਪਣੇ ਡੇਰਿਆਂ ਦੇ ਪ੍ਰਤੀ, ਆਪਣੀ ਸੰਗਤ ਦੇ ਪ੍ਰਤੀ, ਜਿਸ ਤਰ੍ਹਾਂ ਕਿ ਮਹਾਂਪੁਰਸ਼ਾਂ ਦਾ ਦਵਾਈ ਦਾ ਵੀ ਕਾਰਜ ਨਾਲ ਨਿਸ਼ਕਾਮ ਚੱਲਦਾ ਆ, ਸੰਗਤ ਨੂੰ ਫ੍ਰੀ ਦਵਾਈ ਦੀ ਸੇਵਾ ਕਰਦੇ ਨੇ। ਇਹ ਬੜਾ ਵੱਡਾ ਇੱਕ ਉਪਰਾਲਾ ਆ ਤੇ ਬੜਾ ਵੱਡਾ ਪਰਉਪਕਾਰ ਆ। ਸੋ ਅੱਜ ਸੇਵਾਵਾਂ ਮਹਾਂਪੁਰਸ਼ ਦਵਾਈਆਂ ਦੀਆਂ ਨਿਭਾ ਕਰਕੇ ਤੁਰੰਤ ਫੇਰ ਹਰੀਕੇ ਹੈੱਡ ਤੇ ਚੱਲ ਰਹੀ ਸੇਵਾ ਦੇ ਵਿੱਚ ਪਹੁੰਚ ਚੁੱਕੇ ਨੇ। ਆਓ ਸਭ ਤੋਂ ਪਹਿਲਾਂ ਉਹਨਾਂ ਦੇ ਨਾਲ ਫਤਿਹ ਦੀ ਸਾਂਝ ਪਾਉਣੇ ਆ ਤੇ ਉਸ ਤੋਂ ਬਾਅਦ ਆਪਾਂ ਗੱਲਬਾਤ ਕਰਾਂਗੇ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਪਾਤਸ਼ਾਹ, ਕਿੰਨੇ ਕੁ ਦਿਨਾਂ ਤੋਂ ਆਪਣੀਆਂ ਜਿਹੜੀਆਂ ਸੇਵਾਵਾਂ ਇੱਥੇ ਜਾਰੀ ਨੇ?
ਖਾਸ ਕਰਕੇ ਜਦੋਂ ਬੰਨ੍ਹ ਨੂੰ ਇੱਥੇ ਢਾਹ ਲੱਗਣੀ ਸ਼ੁਰੂ ਹੋਈ ਹੈ ਜੀ, ਉਸ ਦਿਨ ਪਤਾ ਲੱਗਾ ਕਿ ਇਲਾਕੇ ਦੀ ਸੰਗਤ, ਜ਼ਿੰਮੇਵਾਰ ਸਿੰਘਾਂ ਨੇ ਦੱਸਿਆ ਜੀ। ਤੇ ਅਗਲੇ ਦਿਨ ਹੀ ਫਿਰ ਜੀ ਗੁਰੂ ਕੀ ਸਾਰੀ ਫੌਜ, ਸੇਵਾਦਾਰ ਸੰਗਤਾਂ ਸਮੇਤ ਜੀ ਇੱਥੇ ਆ ਕੇ ਦੇਖਿਆ ਤੇ ਗੁਰੂ ਕੀ ਕਿਰਪਾ ਨਾਲ, ਸੰਗਤ ਦੇ ਸਹਿਯੋਗ ਨਾਲ ਇਹ ਬੰਨ੍ਹ ਨੂੰ ਲੱਗੀ ਢਾਹ ਰੋਕਣ ਵਾਸਤੇ ਜਿਹੜਾ ਕਾਰਜ ਚੱਲ ਰਿਹਾ, ਇਹਨੂੰ ਸ਼ੁਰੂ ਕਰਕੇ ਨਿਰੰਤਰ ਜਾਰੀ ਰੱਖਣ ਦੀ ਸੇਵਾ ਸਤਿਗੁਰੂ ਜੀ ਲੈ ਰਹੇ।
ਸੋ ਪਾਤਸ਼ਾਹ, ਜਿਸ ਤਰ੍ਹਾਂ ਕਿ ਇਹਨੂੰ ਆਹ ਬੰਨ੍ਹ ਨੂੰ ਬੰਨ੍ਹਣਾ ਬੜਾ ਔਖਾ ਆ, ਇਹ ਕਿਹੜੇ-ਕਿਹੜੇ ਵਸੀਲਿਆਂ ਦੇ ਦੁਆਰਾ ਜਿਹੜਾ ਵਾ ਯਤਨ ਕੀਤੇ ਜਾ ਰਹੇ ਆ, ਕਿਸ ਤਰ੍ਹਾਂ ਇਹਨੂੰ ਜਿਹੜਾ ਵਾ ਮਜ਼ਬੂਤੀ ਦਿੱਤੀ ਜਾ ਰਹੀ ਆ?
ਇਹ ਜਿਵੇਂ ਇਸ ਵਿਸ਼ੇ ਦੇ ਜਿਹੜੇ ਮਾਹਰ ਨੇ, ਇੰਜੀਨੀਅਰ, ਜਿਹੜੀ ਉਹ ਦੱਸਦੇ ਆ ਜਿਵੇਂ ਜਿਵੇਂ ਵੀ ਆਹ ਤਾਰਾਂ ਦੇ ਵਿੱਚ ਉਹ ਵੱਡੇ ਬੈਗ ਬਣਾ ਬਣਾ ਕੇ, ਵਿੱਚ ਗੱਟੇ ਰੱਖ ਕੇ, ਭਰ ਭਰ ਕੇ, ਬਹੁਤ ਦੂਰੋਂ ਦੂਰੋਂ ਤੇ ਨੇੜੇ ਨੇੜੇ ਦੀ ਸੰਗਤ ਨੇ ਮਿੱਟੀ ਤੇ ਆਪ ਮੁਹਾਰੇ ਹੀ ਇੱਥੇ ਪਹੁੰਚਾਈ ਆ। ਫਿਰ ਸੰਗਤਾਂ ਨੇ, ਸੇਵਾਦਾਰਾਂ ਨੇ ਇਹਦੇ ਆਹ ਗੱਟੇ ਭਰ ਭਰ ਕੇ, ਗੱਟੇ ਵੀ ਸੰਗਤਾਂ ਨੇ ਮਿੱਟੀ ਨਾਲ ਭੇਜੇ, ਖਾਲੀ ਗੱਟੇ ਵੀ, ਤੇ ਉਹ ਭਰ ਭਰ ਕੇ ਤੇ ਫਿਰ ਉਹ ਜਿਵੇਂ ਜਿਵੇਂ ਦੱਸਿਆ ਜਾ ਰਿਹਾ, ਉਹ ਨਿਰੰਤਰ ਫੌਜਾਂ ਡਟੀਆਂ ਹੋਈਆਂ ਨੇ।
ਸੋ ਜਿਸ ਤਰ੍ਹਾਂ ਕਿ ਬਾਬਾ ਜੀ, ਇਹ ਬੰਨ੍ਹ ਨੂੰ ਮਜ਼ਬੂਤ ਕਰਨ ਵਾਸਤੇ ਆਪ ਜੀ ਸੇਵਾਵਾਂ ਕਰਵਾ ਰਹੇ ਹੋ ਸੰਗਤ ਪਾਸੋਂ, ਆਪ ਵੀ ਹਾਜ਼ਰ ਹੋ ਸੇਵਾ ਦੇ ਵਿੱਚ। ਇਸ ਸਾਰੇ ਦੁਖਾਂਤ ਦੇ ਵਰਤਾਰੇ ਦੇ ਚੱਲਦਿਆਂ ਹੋਇਆਂ ਸਾਡੇ ਮਾਲ ਡੰਗਰ ਨੂੰ ਵੀ ਬੜੀਆਂ ਜਿਹੜੀਆਂ ਉਹ ਜ਼ਰੂਰਤਾਂ ਆ, ਚਾਰੇ ਦੀ ਜ਼ਰੂਰਤ ਆ, ਜਿਸ ਤਰ੍ਹਾਂ ਖਲ ਫੀਡ ਦੀ ਜ਼ਰੂਰਤ ਆ, ਸੁੱਕੀਆਂ ਰਸਦਾਂ ਦੀ ਜ਼ਰੂਰਤ ਆ, ਜਿਹੜੀਆਂ ਬਾਈਕਾਂ ਤੇ ਸੰਗਤਾਂ ਜਿਹੜੀਆਂ ਉਹ ਪਾਣੀ ਦੇ ਵਿੱਚ ਘਿਰੀਆਂ ਹੋਈਆਂ ਵਾ, ਉਹਨਾਂ ਨੂੰ ਲੰਗਰ ਪ੍ਰਸ਼ਾਦੇ ਦੀ ਜ਼ਰੂਰਤ ਆ। ਇਹ ਸਾਰੀਆਂ ਜਿਹੜੀਆਂ ਸੇਵਾਵਾਂ ਵਾ, ਉਹ ਜਥੇਬੰਦੀ ਕਿਸ ਢੰਗ ਦੇ ਨਾਲ ਨਿਭਾ ਰਹੀ ਆ?
ਜਿੱਥੇ ਜਿੱਥੇ, ਵੈਸੇ ਤੇ ਥਾਂ ਪਰ ਥਾਂ ਪੰਜਾਬ ਭਰ ਵਿੱਚ ਗੁਰੂ ਕੀ ਕਿਰਪਾ ਨਾਲ ਬਾਕੀ ਸਮਾਜ ਸੇਵੀ ਸੰਸਥਾਵਾਂ ਤੋਂ ਇਲਾਵਾ ਵੱਖ-ਵੱਖ ਜਥੇਬੰਦੀਆਂ, ਧਾਰਮਿਕ ਸੰਪਰਦਾਵਾਂ, ਮਹਾਂਪੁਰਸ਼ਾਂ ਵੱਲੋਂ ਥਾਂ ਪਰ ਥਾਂ ਉਪਰਾਲੇ ਜਾਰੀ ਨੇ ਤੇ ਜਿੱਥੇ ਜ਼ਰੂਰਤ ਪੈਂਦੀ, ਇੱਥੇ ਵੀ ਇਵੇਂ ਨਾਲ ਦੀ ਨਾਲ ਗੁਰੂ ਕੇ ਲੰਗਰ ਦੀ ਸੇਵਾ ਵੀ ਚੱਲ ਰਹੀ ਹੈ। ਹੋਰ ਵੀ ਜਿੱਥੇ ਜ਼ਰੂਰਤ ਪੈਂਦੀ ਹੈ ਤੇ ਜਥਾ ਸ਼ਕਤ ਉੱਥੇ ਲੰਗਰ, ਫੀਡ, ਪਸ਼ੂਆਂ ਦਾ ਚਾਰਾ ਪਹੁੰਚਾਉਣ ਦੀ ਕੋਸ਼ਿਸ਼ ਜਾਰੀ ਹੈ ਤੇ ਸਤਿਗੁਰੂ ਜੀ ਸੇਵਾ ਲੈ ਰਹੇ।
ਪਾਤਸ਼ਾਹ, ਜਿਸ ਤਰ੍ਹਾਂ ਕਿ ਇਹ ਜਿਹੜੀ ਆ ਇਹ ਸੇਵਾ ਦੇ ਕਾਰਜ ਲੰਬੇ ਚੱਲਣ ਵਾਲੇ ਨੇ, ਇਸ ਪਾਣੀ ਨੇ ਜਦੋਂ ਠਹਿਰਾਅ ਦੇ ਵਿੱਚ ਆਉਣਾ ਵਾ, ਉਸ ਤੋਂ ਬਾਅਦ ਜ਼ਮੀਨਾਂ ਨੂੰ ਜਿਹੜਾ ਵਾ ਉਹ ਪੱਧਰਾ ਕਰਨ ਦੀ ਸੇਵਾ ਚੱਲਣੀ ਆ, ਫਸਲਾਂ ਦੀ ਬਿਆਈ ਤੱਕ ਦੀ ਇਹ ਜਿਹੜੀ ਆ ਸੇਵਾ ਵਾ, ਇਹ ਸਾਰੀਆਂ ਸੇਵਾਵਾਂ ਜਿਹੜੀਆਂ ਵਾ, ਉਹ ਉਹਨਾਂ ਨੂੰ ਨਿਰੰਤਰ ਜਾਰੀ ਰੱਖਣ ਦੇ ਯਤਨ ਜਿਹੜੇ ਆ, ਉਹ ਜੰਗੀ ਪੱਧਰ ਤੇ ਤਾਂ ਸਾਰੀਆਂ ਹੀ ਜਥੇਬੰਦੀਆਂ ਵੱਲੋਂ ਯਤਨ ਕੀਤੇ ਜਾ ਰਹੇ ਨੇ, ਲੇਕਿਨ ਕਾਰ ਸੇਵਾ ਡਰੌਲੀ ਭਾਈ ਵੱਲੋਂ ਵੀ ਅਸੀਂ ਸੁਣਿਆ ਕਿ ਬੜੇ ਵੱਡੇ ਪੱਧਰ ਤੇ ਯਤਨ ਕੀਤੇ ਜਾ ਰਹੇ ਨੇ। ਸੋ ਆਪ ਜੀ ਇਹਨਾਂ ਚੱਲ ਰਹੀਆਂ ਸੇਵਾਵਾਂ ਤੇ ਨਿਰੰਤਰ ਕਦੋਂ ਤੱਕ ਸੇਵਾਵਾਂ ਜਿਹੜੀਆਂ ਚੱਲਦੀਆਂ ਰਹਿਣਗੀਆਂ, ਇਹਦੇ ਬਾਬਤ ਅਸੀਂ ਚਾਹੁੰਦੇ ਹਾਂ ਕਿ ਸੰਗਤਾਂ ਨੂੰ ਥੋੜ੍ਹਾ ਜ਼ਰੂਰ ਦੱਸੋ।
ਅਸਲ ਵਿੱਚ ਜਿਵੇਂ ਜਿਵੇਂ ਜ਼ਰੂਰਤ ਪਵੇ ਜੀ ਤੇ ਜਿੰਨੀ ਕੁ ਸਮਰੱਥਾ ਸਤਿਗੁਰੂ ਜੀ ਬਖਸ਼ਿਸ਼ ਕਰਦੇ ਆ ਜੀ, ਉਹ ਹਰ ਇੱਕ ਦਾ ਫਰਜ਼ ਬਣਦਾ ਕਰਨਾ ਚਾਹੀਦਾ ਤੇ ਕਰਨ ਦਾ ਯਤਨ ਕਰਦੇ ਆ ਜੀ। ਕਿ ਕਿਵੇਂ ਕਿੰਨੀ ਸੇਵਾ ਸਤਿਗੁਰੂ ਜੀ ਲੈਣਗੇ ਜੀ, ਇਹ ਕਹਿਣਾ ਸਮੇਂ ਤੋਂ ਪਹਿਲਾਂ ਦੀ ਗੱਲ ਹੋਵੇਗੀ। ਪਿਛਲੀ ਵਾਰੀ ਵੀ 23 ਵਿੱਚ ਵੀ ਜਦੋਂ ਹੜ੍ਹਾਂ ਦੇ ਪ੍ਰਕੋਪ ਨਾਲ ਕਿਸਾਨਾਂ ਦੀਆਂ ਫਸਲਾਂ ਖਰਾਬ ਹੋਈਆਂ, ਜ਼ਮੀਨਾਂ ਵੀ ਤਬਾਹ ਹੋ ਗਈਆਂ ਫਸਲਾਂ ਦੇ ਨਾਲ ਨਾਲ, ਤੇ ਉਵੇਂ ਉੱਥੇ ਫਿਰ ਉਹ ਜ਼ਮੀਨ ਪੱਧਰੀ ਕਰਕੇ ਵੀ ਸੰਗਤਾਂ ਵੱਲੋਂ ਹੀ ਟਰੈਕਟਰ ਲਿਆ ਕੇ, ਤੇਲ ਵੀ ਆਪਣੇ ਕੋਲੋਂ ਪਾ ਕੇ, ਸੰਗਤ ਵੱਲੋਂ, ਸੇਵਾਦਾਰਾਂ ਵੱਲੋਂ ਬੇਨਤੀ ਕੀਤੀ ਗਈ। ਅਸੀਂ ਨਾਲ ਉਹਨਾਂ ਦੇ ਚਲੋ ਸਹਿਯੋਗ, ਵਿਚਾਰ ਤੇ ਪੱਧਰੀ ਕਰਕੇ, ਖਾਦ ਬੀਜ ਵਗੈਰਾ ਕਰਕੇ ਬੀਜ ਕੇ ਜਿਹੜੇ ਲੋੜਵੰਦ ਸੀ, ਜਿੰਨਿਆਂ ਕੁ ਦਾ ਹੋ ਸਕਦਾ, ਸਤਿਗੁਰੂ ਜੀ ਨੇ ਅੱਗੇ ਵੀ ਸੇਵਾ ਲਈ, ਪਹਿਲਾਂ ਵੀ, 23 ਚ ਵੀ, ਹੁਣ ਵੀ ਇਹ ਖਿਆਲ ਆ, ਸਤਿਗੁਰੂ ਜੀ ਕਿਰਪਾ ਕਰਨਗੇ ਤੇ ਜਿੱਥੇ ਅਤਿਅੰਤ ਲੋੜਵੰਦ ਹੁੰਦਾ, ਵੈਸੇ ਥਾਂ ਪਰ ਥਾਂ ਜਥੇਬੰਦੀਆਂ ਕਰਦੀਆਂ ਹੀ ਨੇ, ਤੇ ਜਿੰਨਾ ਕੁ ਸੰਭਵ ਹੋਵੇ, ਫਰਜ਼ ਹੈ, ਸਭ ਦਾ ਫਰਜ਼ ਹੈ, ਆਪਣਾ ਵੀ ਫਰਜ਼ ਹੈ, ਗੁਰੂ ਕਿਰਪਾ ਕਰਕੇ ਕਰਾਉਣਗੇ।
ਪਾਤਸ਼ਾਹ, ਜਿਸ ਤਰ੍ਹਾਂ ਕਿ ਪੰਜਾਬ ਤੋਂ ਬਾਹਰਲੇ ਸੂਬਿਆਂ ਦੇ ਵਿੱਚ ਜਦੋਂ ਜਦੋਂ ਵੀ, ਜਿੱਥੇ ਜਿੱਥੇ ਵੀ ਕਿਤੇ ਬਿਪਤਾ ਦੀ ਘੜੀ ਬਣੀ, ਜਿੱਥੇ ਜਿੱਥੇ ਵੀ ਹੜ੍ਹ ਆਏ, ਉੱਥੇ ਉੱਥੇ ਪੰਜਾਬ ਜਾ ਕੇ ਖੜ੍ਹ ਜਾਂਦਾ ਰਿਹਾ। ਪੰਜਾਬ ਦੇ ਨਾਲ ਕੋਈ ਖੜ੍ਹਿਆ ਨਹੀਂ ਖੜ੍ਹਿਆ, ਇਹਦੇ ਨਾਲ ਕੋਈ ਬਹੁਤਾ ਫਰਕ ਨਹੀਂ ਪੈਂਦਾ। ਜਿਹੜੀ ਦੇਸ਼ ਦੀ ਸਰਕਾਰ ਆ, ਜਦੋਂ ਉਹ ਵੀ ਪੰਜਾਬ ਨੂੰ ਆਪਣਾ ਇੱਕ ਹਿੱਸਾ ਮੰਨਦੀ ਆ, ਜਿਸ ਪੰਜਾਬ ਨੂੰ ਕੋਈ ਵੀ ਛੱਡਣਾ ਨਹੀਂ ਚਾਹੁੰਦਾ, ਤੇ ਇਸ ਦੁੱਖ ਦੀ ਘੜੀ ਦੇ ਵਿੱਚ ਜਦੋਂ ਦੇਸ਼ ਦੀ ਸਰਕਾਰ, ਖਾਸ ਕਰਕੇ ਮੋਦੀ ਸਾਹਿਬ ਦਾ ਇੱਕ ਟਵੀਟ ਵੀ ਨਾ ਆਉਣਾ, ਇੱਕ ਅਫੀਸ਼ੀਅਲ ਬਿਆਨ ਵੀ ਨਾ ਆਉਣਾ, ਇਹ ਬੜਾ ਇੱਕ ਜਿਹੜਾ ਵਾ ਉਹ ਦਰਦ ਦੇਣ ਵਾਲੀ ਇੱਕ ਗੱਲ ਆ। ਇਹ ਜਿਸ ਤਰ੍ਹਾਂ ਕਿ ਜਦੋਂ ਕਿਤੇ ਵੀ ਜ਼ਰੂਰਤ ਪੈਂਦੀ ਆ, ਮੋਦੀ ਸਾਹਿਬ ਵੱਲੋਂ ਬੜੀ ਛੇਤੀ ਬਿਆਨ ਜਿਹੜਾ ਵਾ ਉਹ ਦਿੱਤਾ ਜਾਂਦਾ ਹੈ, ਪਰ ਪੰਜਾਬ ਦੇ ਪ੍ਰਤੀ ਚੁੱਪ ਧਾਰਨਾ ਜਿਹੜੀ ਕੀਤੀ ਹੋਈ ਆ, ਇਹਨੂੰ ਕਿਸ ਤਰ੍ਹਾਂ ਵੇਖਦੇ ਹੋ?
ਇਹ ਤਾਂ ਖਾਸ ਕਰਕੇ ਨਾ ਜਿਹੜੀ ਵੀ ਦੇਸ਼ ਦੀ ਸਰਕਾਰ ਹੁੰਦੀ ਹੈ, ਲੋਕਾਂ ਨੇ ਆਪ ਚੁਣੀ ਹੁੰਦੀ ਆ। ਤੇ ਸੰਵਿਧਾਨ ਵੀ ਇਹ ਕਹਿੰਦਾ ਤੇ ਇਹ ਗੱਲ ਵੇਖਣ ਤੋਂ ਵੀ ਲੱਗਦੀ ਹੁੰਦੀ ਵੀ ਆ ਵੀ ਲੋਕਾਂ ਦੀ ਆਪਣੀ ਸਰਕਾਰ ਆ।
ਜੀ, ਜੀ, ਜੀ।
ਤੇ ਜਿਹੜੀ ਆਪਣੀ ਸਰਕਾਰ ਆ, ਬਿਲਕੁਲ, ਉਹ ਤਾਂ ਬੜੀ ਦੁਖਦਾਈ ਗੱਲ ਆ ਵੀ ਉਹਨਾਂ ਨੂੰ 15 ਦਿਨ ਲੱਗ ਗਏ ਪਤਾ ਲੱਗਣ ਤੇ ਵੀ ਕੋਈ ਡਿਜ਼ਾਸਟਰ ਵੀ ਹੋਇਆ ਪੰਜਾਬ ਵਿੱਚ। 15 ਦਿਨਾਂ ਬਾਅਦ ਪਤਾ ਲੱਗਾ ਵੀ ਕੋਈ ਆਫਤ ਵੀ ਆਈ ਹੈ। ਤੇ ਫਿਰ ਹੁਣ ਇਨਕੁਆਇਰੀਆਂ ਸ਼ੁਰੂ ਹੋਈਆਂ ਅਜੇ, ਤੇ ਉਹਦੀ ਉਹ ਕੀ ਸਿਫਾਰਸ਼ ਹੁੰਦੀ ਆ, ਉਹ ਕੀ ਮੰਨਿਆ ਜਾਂਦਾ, ਇਹ ਤਾਂ ਉਦੋਂ ਬਾਅਦ ਹੀ ਦੱਸਿਆ ਜਾ ਸਕੂ। ਪਰ ਆਪਣੀ ਸਰਕਾਰ ਕਿਉਂਕਿ ਮੰਨੀ ਜਾਂਦੀ, ਕਹੀ ਜਾਂਦੀ, ਇਸ ਕਰਕੇ ਸੰਗਤ ਦਾ, ਲੋਕਾਂ ਦਾ, ਪੰਜਾਬੀਆਂ ਦਾ ਇਹ ਗਿਲਾ ਬਣਦਾ। ਹੋਰ ਕਿਸੇ ਸਟੇਟ 'ਚ ਸਾਨੂੰ ਇੰਜ ਲੱਗਦਾ ਪੰਜਾਬੀਆਂ ਨੂੰ, ਹੋਰ ਕਿਸੇ ਸਟੇਟ 'ਚ ਕੋਈ ਡਿਜ਼ਾਸਟਰ ਹੋਵੇ ਤੇ ਹੁਣ ਤੱਕ ਤੇ ਉਹ ਇਨਕੁਆਇਰੀਆਂ ਭਾਵੇਂ ਬਾਅਦ 'ਚ ਹੋਈ ਜਾਂਦੀਆਂ, ਵੱਡੇ ਫੰਡ ਪੈਕੇਜ ਐਲਾਨ ਕਰਕੇ ਉਹਨਾਂ ਦੀ ਭਰਪਾਈ ਕਰਨ ਦਾ ਯਤਨ ਕੀਤਾ ਜਾਂਦਾ। ਆਹ ਗੱਲ ਠੀਕ ਆ, ਇਹ ਸਤਿਗੁਰੂ ਜੀ ਦੀ ਬਖਸ਼ਿਸ਼ ਆ, ਗੁਰਾਂ ਦੇ ਨਾਮ ਤੇ ਜਿਉਂਦਾ ਪੰਜਾਬ ਆ। ਤੇ ਪੰਜਾਬੀਆਂ ਨੇ, ਪੰਥ ਨੇ, ਸਿੱਖਾਂ ਨੇ ਆਪ ਮੁਹਾਰੇ ਇਸ ਆਫਤ ਵਿੱਚ ਪੀੜਤ ਆਪਣੇ ਭੈਣ ਭਰਾਵਾਂ ਦੀ ਮਦਦ ਕਰਨ ਲਈ ਰਾਤ ਦਿਨ ਇੱਕ ਕਰ ਦਿੱਤਾ। ਪਰ ਸਰਕਾਰਾਂ ਦੀ ਬੇਰੁਖੀ ਜਿਹੜੀ ਆ, ਉਹ ਦੁਖਦਾਈ ਹੈ। ਇਹ ਕੰਮ ਸਰਕਾਰਾਂ ਦੇ ਕਰਨ ਵਾਲੇ। ਜੇ ਸਮੇਂ ਤੋਂ ਪਹਿਲਾਂ ਹੁੰਦਾ, ਸਮੇਂ ਤੋਂ ਪਹਿਲਾਂ ਸਰਕਾਰ ਕਰਦੀ ਤੇ ਇਹਨਾਂ ਦੀ ਦਰਿਆਵਾਂ ਦੀ ਖੁਦਾਈ ਹੁੰਦੀ, ਦਰਿਆਵਾਂ ਦੇ ਵਿੱਚ ਜਿਹੜੀ ਭਰੀ ਰੇਤ ਆ, ਆਂਢ ਗੁਆਂਢ ਵਾਲੇ ਜਿਨ੍ਹਾਂ, ਆਂਢ ਗੁਆਂਢ ਛੱਡੋ, ਇਹ ਦਰਿਆ ਲੋਕਾਂ ਦੀ ਆਪਣੀ ਨਿੱਜੀ ਜ਼ਮੀਨ 'ਚ ਵਗ ਰਿਹਾ। ਜਦੋਂ ਦਰਿਆ ਦਾ ਇੱਥੇ ਪਾਣੀ ਖੜ੍ਹੇਗਾ ਹੁਣ, ਰੁਕੇਗਾ ਜਦੋਂ ਵੀ, ਇੱਥੇ ਮੱਛੀਆਂ ਦੇ ਠੇਕੇ ਸਰਕਾਰ ਦੇਵੇਗੀ, ਰੇਤ ਦੇ ਠੇਕੇ ਸਰਕਾਰ ਦੇਵੇਗੀ। ਜੇ ਇਸ ਜ਼ਮੀਨ ਦੇ ਮਾਲਕ ਕਿਸਾਨ ਨੇ ਵੀ ਆਪਣਾ ਕੋਈ ਕਮਰਾ ਪਾਉਣਾ ਹੋਵੇ, ਜਿਹੜੇ ਢਹਿ ਗਏ ਹੋਣ, ਤੇ ਉਹਨੂੰ ਰੇਤਾ ਮੁੱਲ ਖਰੀਦਣੀ ਪਊ ਆਪਣੀ ਜ਼ਮੀਨ ਚੋਂ ਵੀ। ਇਹ ਕਿੱਡਾ ਵੱਡਾ ਦੁਖਾਂਤ ਹੈ, ਕਿੰਨਾ ਵੱਡਾ ਅਨਿਆਂ ਹੈ ਕਿਸਾਨ ਨਾਲ, ਪੰਜਾਬੀਆਂ ਨਾਲ, ਕਿਸਾਨਾਂ ਨਾਲ। ਤੇ ਜਦੋਂ ਫਸਲਾਂ ਤਬਾਹ ਹੋ ਗਈਆਂ, ਜ਼ਮੀਨਾਂ ਵੀ ਤਬਾਹ ਹੋ ਗਈਆਂ, ਘਰ ਢਹਿ ਗਏ, ਪਸ਼ੂਆਂ ਦਾ, ਮੱਝਾਂ ਗਾਵਾਂ ਦਾ ਦੁੱਧ ਵੇਚਣ ਦਾ ਸਹਾਇਕ ਧੰਦਾ ਵੀ ਤਬਾਹ ਹੋ ਗਿਆ ਕਿਸਾਨਾਂ ਦਾ। ਤੇ ਇਹਦੇ ਨਾਲ ਨਾਲ ਫਸਲ ਦੇ, ਜ਼ਮੀਨ ਦੇ, ਦੁੱਧ ਦੇ ਧੰਦੇ ਦੀ ਤਬਾਹੀ ਨਾਲ ਮਜ਼ਦੂਰਾਂ ਦਾ ਵੀ ਓਨਾ ਹੀ ਬਰਾਬਰ ਨੁਕਸਾਨ ਹੁੰਦਾ, ਉਹਨਾਂ ਦਾ ਰੁਜ਼ਗਾਰ ਵੀ ਬੰਦ ਹੁੰਦਾ। ਤੇ ਜਿਹੜੀ ਸਰਕਾਰ ਹੁੰਦੀ, ਲੋਕਾਂ ਦੀ ਸਰਕਾਰ, ਲੋਕਾਂ ਵਾਸਤੇ ਯੋਗ ਪ੍ਰਬੰਧ ਕਰਨੇ, ਇਹੋ ਜਿਹے وی ایہدی کھدائی کیتی جاندی، یا جنہاں دی مالکی زمین آ، ساری زمین مالکی آ جیہدے چ دریا وگدا۔ آہ ہیڈ جیہڑا ہریکے ہیڈ آ، ہیڈ ورکس جتھے بنی آ، اونا کو تھاں سرکار نے ایکوائر کیتا۔ اس توں اگے وی زمیناں دی کساناں دی مالکیت زمین وچ وگدا، پچھے وی کساناں دی مالکیت زمین وچ وگدا۔ بالکل۔ تے جے کساناں نوں آکھیا ہووے وی تسیں ایہہ چک کے بنھ نالے وڈے کرو، نالے اپنیاں زمیناں اچیاں کرو۔ بالکل۔ تے جے ایتھے دو نمبر دا دھندا کرن والے ٹھیکہ کتوں دا لیا، ریتا کتوں چک کے ویچ کے اپنیاں اوہ سامراجواد والیاں جیہڑیاں گتیودھیاں نیں، اوہدے نال امیر ہو رہے آ۔ بالکل۔ تے جنہاں دی زمین چوں چکیا جا رہیا، اوہ غریب ہو رہے۔ ہر سال ہووے، سال چھڈ کے ہووے، تباہی کسان دی زمین دی آ۔ ریتا دی مالک سرکار آ، تل پھل سرکار نوں جاندا۔ باقی اوہ دو نمبر والے جیہڑے ریت مافیا جیہنوں کہندے، اوہناں دیاں جیباں بھردیاں۔ تے ایہہ سارا کجھ کسان تاں جے شکایت کرے تے اریسٹ کسان ہوؤگا، مافیا والا نہیں، کیونکہ اوہدے ہتھ ای بڑے لمبے۔ ایں ویکھن نوں لگدا پتا نہیں ہن ٹھیک آ کہ نہیں۔ کوئی منتری وی چاہوے نا، میں ایہہ روکنی آ، تے ایہہ ہو سکدا وی منتری اریسٹ ہو جے، منتری منتری نہ رہوے، اینی پاور اے ایہناں لوکاں کولے۔ تے جیہڑے مالک نیں زمین دے، اوہ خوار ہوندے آ، فصلاں اوہناں دیاں تباہ۔ 23 وچ ایہہ ہڑھ آیا تے کجھ کساناں توں تاں زمین بنی ای نہیں سی اجے۔ تے جنہاں نے سال لا کے بنائی، ہن فصل بیجی، پتاں وانگوں پالی، سرے تے آئی، خرچہ سارا ہو گیا، فصل تباہ ہو گئی، زمین فیر تباہ ہو گئی۔ ایہہ بہت دکھانت ہے وڈا، ایہدے ول دھیان دین دی لوڑ آ صوبہ سرکار نوں وی اپنے سادھناں نال، تے خاص کر کے کیندر سرکار نوں۔ فرض اوہدا اے، کرن والے اوہدے کم جیہڑے لوک خود کر رہے اپنے ہتھیں۔ گرو سمت بخشن، ارداس ہے ستگرو ਸੱਚੇ ਪਾਤਸ਼ਾਹ کرپا کرن، ایہناں آفتاں توں جیہڑے ساڈے بھین بھرا، ایہناں نوں چھٹکارا ملے۔
جداں کہ پاتشاہ سینٹر دی سرکار تے دیش دی سرکار آ، اوہدے تے روس کرنا ہریک صوبے دا ادھیکار آ۔ جیہڑی سرکار صوبے دے وچ صوبے دی عوام نے، صوبے دے ووٹراں نے، صوبے دے لوکاں نے، صوبے دی جنتا نے چنی ہوئی آ، اپنی چنی ہوئی سرکار، جس سرکار نوں بہت وڈی گنتی دے وچ بہومت ملی ہووے، 92 جس سرکار دے MLA ہون، ਉਸ ਸਰਕਾਰ ਦਾ ਮੁੱਖ ਮੰਤਰੀ ਅੱਜ ਲੋਕਾਂ ਦੁਆਰਾ ਚੁਣੀ ਹੋਈ ਸਰਕਾਰ ਲੋਕਾਂ ਦੇ ਨਾਲ ਜਿਹੜੀ ਆ ਉਹ ਖੜ੍ਹਨ ਦੇ ਵਿੱਚ ਉਹ ਪੂਰੀ ਤਰ੍ਹਾਂ ਫੇਲ ਹੋਈ ਆ। ਅੱਜ ਸਰਕਾਰ ਕਿਤੇ ਵੀ ਸਹੀ ਮਾਇਨਿਆਂ ਦੇ ਵਿੱਚ ਲੋਕਾਂ ਦੇ ਨਾਲ ਖੜ੍ਹੀ ਹੋਈ ਦਿਸਦੀ ਨਹੀਂ ਤੇ ਲੋਕਾਂ ਦੇ ਮਨਾਂ ਦੇ ਵਿੱਚ ਸਰਕਾਰ ਦੇ ਪ੍ਰਤੀ ਗੁੱਸਾ ਵੀ ਜਿਹੜਾ ਵਾ ਉਹ ਬਹੁਤ ਜ਼ਿਆਦਾ ਜਿਹੜਾ ਭਰਿਆ ਪਿਆ ਆ। ਪੰਜਾਬ ਸਰਕਾਰ ਦਾ ਇਸ ਦੁੱਖ ਦੀ ਘੜੀ ਦੇ ਵਿੱਚ ਪੰਜਾਬ ਦੇ ਨਾਲ ਨਾ ਖੜ੍ਹਨਾ ਅਤੇ ਦੇਰੀ ਜਿਹੜੀ ਆ ਉਸ ਦੇਰੀ ਨੂੰ ਹੋਰ ਲੰਬਾ ਕਰਨਾ, ਦੇਰੀ ਦੇ ਵਿੱਚ ਹੋਰ ਜ਼ਿਆਦਾ ਸਪੇਸ ਭਰਨੀ, ਇਸ ਦੇਰੀ ਦੇ ਕੀ ਮਾਇਨੇ ਹੋ ਸਕਦੇ ਨੇ?
ਤੁਹਾਡੇ ਸਵਾਲ ਵਿੱਚ ਹੀ ਜਵਾਬ ਆ ਗਿਆ। ਇਹ ਸਰਕਾਰ ਲੋਕਾਂ ਦੀ ਆਪਣੀ ਆ, ਉਹ ਵੀ ਲੋਕਾਂ ਦੀ ਆਪਣੀ, ਉਹਨੂੰ ਵੀ ਵੋਟਾਂ ਲੋਕਾਂ ਨੇ ਪਾਈਆਂ। ਬਿਲਕੁਲ। ਤੇ ਇਹ ਗੱਲ ਤੇ ਸਮਝ ਤੋਂ ਬਾਹਰ ਆ ਵੀ ਇਹਦੇ ਕੀ ਕਾਰਨ ਨੇ। ਹੁਣ ਉਹ ਹੀ ਦੱਸ ਸਕਦੇ ਵੀ ਕਿਉਂ ਨਹੀਂ ਖੜ੍ਹ ਸਕਦੇ, ਕਿਉਂ ਨਹੀਂ ਖੜ੍ਹ ਰਹੇ, ਕਿਉਂ ਨਹੀਂ ਖੜ੍ਹਿਆ ਜਾ ਰਿਹਾ ਉਹਨਾਂ ਕੋਲੋਂ। ਇਹ ਬਹੁਤ ਦੁਖਦਾਈ ਗੱਲ ਹੈ, ਕਿਉਂਕਿ ਮੈਂ ਤੇ ਗੁਰੂ ਘਰ ਦਾ ਇੱਕ ਸੇਵਾਦਾਰ ਹਾਂ, ਰਾਜਸੀ ਆਗੂ ਨਹੀਂ। ਮੈਂ ਰਾਜਸੀ ਟਿੱਪਣੀ ਨਹੀਂ ਕਿਸੇ ਤੇ ਕਰਨੀ ਚਾਹੁੰਦਾ, ਪਰ ਇੱਕ ਗਿਲਾ ਜ਼ਰੂਰ ਹੈ, ਸ਼ਿਕਾਇਤ ਜ਼ਰੂਰ ਹੈ ਵੀ ਇਹ ਕਰਨਾ ਚਾਹੀਦਾ, ਕਰਨਾ ਚਾਹੀਦਾ ਸੀ। ਕਿਉਂ ਨਹੀਂ ਕਰ ਸਕੇ, ਉਹੀ ਦੱਸ ਸਕਦੇ ਆ, ਤੇ ਉਹਦਾ ਕਾਰਨ ਵੀ ਦੂਰ ਉਹੀ ਕਰ ਸਕਦੇ, ਕਰਨ, ਕਰਨਾ ਚਾਹੀਦਾ। ਮਾੜਾ ਮੋਟਾ ਹੁਣ ਲੋਕਾਂ ਨੂੰ ਆਪਣੇ ਨੁਮਾਇੰਦਿਆਂ ਦੇ ਥੋੜ੍ਹੇ ਬਹੁਤੇ ਦਰਸ਼ਨ ਹੋ ਜਾਂਦੇ ਕਿਤੇ ਇਹੋ ਜਿਹੀ ਆਫਤ 'ਚ, ਉਹ ਵੀ ਲੁਕ ਲੁਕਾ ਕੇ ਆਉਂਦੇ ਜਾਂਦੇ ਆ। ਕੋਈ ਸਵਾਦ ਨਹੀਂ ਨਾ ਵੀ ਲੋਕਾਂ ਦੀ ਆਪਣੀ ਸਰਕਾਰ ਹੋਵੇ, ਲੋਕਾਂ ਦੇ ਆਪਣੇ ਨੁਮਾਇੰਦੇ ਹੋਣ। ਤੇ ਗੁਰੂ ਸੁਮੱਤ ਬਖਸ਼ਣ ਵੀ ਆਪਣੇ ਫਰਜ਼ ਸਮਝਣ, ਆਪਣੇ ਫਰਜ਼ ਨਿਭਾਉਣ।
ਜਿਸ ਤਰ੍ਹਾਂ ਕਿ ਪਾਤਸ਼ਾਹ, 2023 ਦੇ ਵਿੱਚ ਵੀ ਸਾਡੇ ਪੰਜਾਬ ਨੂੰ ਬੜੀ ਵੱਡੀ ਗਿਣਤੀ ਦੇ ਵਿੱਚ ਜਿਹੜਾ ਉਹ ਨੁਕਸਾਨ ਜਿਹੜਾ ਝੱਲਣਾ ਪਿਆ ਸੀਗਾ, ਇਹਨਾਂ ਪਾਣੀਆਂ ਦੀ ਮਾਰ ਝੱਲਣੀ ਪਈ ਸੀ। ਅੱਜ ਠੀਕ 2 ਸਾਲ ਬਾਅਦ ਫੇਰ 2025 ਦੇ ਵਿੱਚ ਸਾਨੂੰ ਪਾਣੀਆਂ ਦੀ ਮਾਰ ਝੱਲਣੀ ਪੈ ਰਹੀ ਆ। ਇਹ ਜਿਹੜਾ 2 ਸਾਲ ਦੇ ਵਕਫੇ ਬਾਅਦ ਦੁਬਾਰਾ ਫੇਰ ਰਿਪੀਟ ਹੋ ਗਿਆ ਪਾਣੀ, ਇਹ ਕੋਈ ਡੂੰਘੀ ਸਾਜ਼ਿਸ਼ ਦਾ ਹਿੱਸਾ ਵੀ ਕਿਹਾ ਜਾ ਸਕਦਾ?
ਇਹ ਮਤਲਬ ਕਿ ਗੱਲ ਉਹੀ ਹੈ ਫਿਰ, ਉਹ ਸਰਕਾਰ ਦੇ ਸਾਧਨ ਅਸੀਮ ਹੁੰਦੇ ਆ। ਕੋਈ ਵੀ ਜਿਹੜੀ ਸੰਸਥਾ ਹੈ ਨਾ, ਪ੍ਰਾਈਵੇਟ ਸੰਸਥਾ ਜਿਹੜੀ ਆ, ਉਹਦੇ ਸਾਧਨ ਸੀਮਿਤ ਹੁੰਦੇ ਆ, ਉਹ ਕਿੰਨਾ ਕੁ ਕਰ ਸਕਦੀ। ਸਰਕਾਰ ਚਾਹਵੇ, ਇਹਦੇ ਵਿੱਚੋਂ ਹੀ ਹੋਣ ਵਾਲੀ ਆਮਦਨ ਨਾਲ ਭਾਵੇਂ RCC ਬੰਨ੍ਹ ਬਣਾ ਦੇਵੇ। ਬਿਲਕੁਲ।
ਤੇ ਆਹ ਕਿਸਾਨਾਂ ਦੀ ਜ਼ਮੀਨ ਐਕਵਾਇਰ ਕਰਕੇ ਉਹਦਾ ਯੋਗ ਉਹਨਾਂ ਨੂੰ ਮੁੱਲ ਮਿਲੇ, ਉਹ ਆਪਣੀ ਕਿਤੇ ਯੋਗ ਥਾਂ ਤੇ ਖਰੀਦ ਲੈਣ। ਉਹਨਾਂ ਦਾ ਵੀ ਇਹ ਜਿਹੜੀ ਰੋਜ਼ ਦੀ ਮੁਸੀਬਤ ਆ। ਆਪਾਂ 2 ਸਾਲ ਕਵਾਂਗੇ ਵੀ 23 ਵਿੱਚ ਹੜ੍ਹ ਆਏ ਆ, 24 ਦਾ ਲੰਘ ਗਿਆ ਉਹਨਾਂ ਦਾ ਜ਼ਮੀਨ ਠੀਕ ਕਰਦਿਆਂ ਤੇ 25 ਫੇਰ, ਇਹ ਤੇ ਲਗਾਤਾਰ ਹੀ ਉਹ ਹੜ੍ਹ ਦੀ ਮਾਰ ਚ ਆ, ਉਸ ਆਫਤ ਦੀ ਮਾਰ ਵਿੱਚ ਹੀ ਆ ਕਿਸਾਨ ਵਿਚਾਰਾ। ਬਹੁਤ ਦੁਖਾਂਤ ਵਾਲਾ ਇਹ ਸਾਰੀ ਦਸ਼ਾ ਹਾਲਾਤ ਆ। ਸਤਿਗੁਰੂ ਕਿਰਪਾ ਕਰਨ ਵੀ ਇਹਨਾਂ ਭੈਣ ਭਰਾਵਾਂ ਨੂੰ ਵੀ ਇਸ ਦੁਖਾਂਤ ਤੋਂ ਨਿਜਾਤ ਮਿਲੇ, ਸਰਕਾਰਾਂ ਨੂੰ ਵੀ ਸੁਮੱਤ ਮਿਲੇ, ਉਹ ਆਪਣੇ ਫਰਜ਼ ਪਛਾਣ ਕੇ ਤੇ ਨਿਭਾਉਣ।
ਇਹ ਦੇਸ਼ ਵਿਦੇਸ਼ ਦੀ ਸੰਗਤ ਜਿਹੜੀ ਹੈ ਨਾ ਮਹਾਂਪੁਰਸ਼ੋ, ਇਸ ਸਮੇਂ ਪੰਜਾਬ ਦੇ ਹਾਲਾਤਾਂ ਨੂੰ ਵੇਖਦਿਆਂ ਹੋਇਆਂ ਬਹੁਤ ਚਿੰਤਾ ਦੇ ਵਿੱਚ ਆ। ਪੰਜਾਬ ਦੇ ਪ੍ਰਤੀ ਆਪਣਾ ਜਿਹੜਾ ਵਾ ਉਹ ਯੋਗਦਾਨ ਪਾਉਣਾ ਫਰਜ਼ ਸਮਝਦੀ ਆ। ਸੋ ਦੇਸ਼ ਤੋਂ ਬਾਹਰ ਵਸਦੇ ਹੋਏ ਪੰਜਾਬੀ ਭਾਈਚਾਰੇ ਨੂੰ ਅਤੇ ਪੰਜਾਬੀ ਭਾਈਚਾਰੇ ਨਾਲ ਪਿਆਰ ਰੱਖਣ ਵਾਲੀ ਕਮਿਊਨਿਟੀ ਨੂੰ ਅਤੇ ਮਨੁੱਖਤਾ ਦੇ ਨਾਲ ਪਿਆਰ ਕਰਨ ਵਾਲੇ ਉਹਨਾਂ ਲੋਕਾਂ ਨੂੰ ਜਿਹੜੇ ਮਨੁੱਖਤਾ ਦੇ ਲਈ ਕੁਝ ਕਰਨਾ ਚਾਹੁੰਦੇ ਨੇ, ਉਹਨਾਂ ਲੋਕਾਂ ਨੇ ਜਿਨ੍ਹਾਂ ਨੇ ਹੜ੍ਹਾਂ ਦੇ ਨਾਂ ਤੇ ਚੈਰਿਟੀ ਇਕੱਠੀ ਕੀਤੀ ਆ, ਸੇਵਾਵਾਂ ਇਕੱਠੀਆਂ ਕੀਤੀਆਂ ਨੇ, ਉਹਨਾਂ ਨੂੰ ਕੋਈ ਠੋਸ ਸੁਨੇਹਾ ਦੇਣਾ ਚਾਹੁੰਦੇ ਹੋਵੋ?
ਬਈ ਇਹ ਗੱਲ ਹੈ ਕਿ ਜਿਹੜੇ ਦੇਸ਼ ਵਿਦੇਸ਼ ਵਿੱਚ ਵਸਦੇ ਨੇ ਸਿੱਖ, ਸਿੱਖੀ ਦੇ ਪ੍ਰੇਮੀ, ਪੰਜਾਬੀ, ਪੰਜਾਬ ਦੇ ਪ੍ਰੇਮੀ, ਤਾਂ ਬਹੁਤ ਸਾਰੇ ਆਪਣਾ ਯੋਗਦਾਨ ਪਾ ਰਹੇ ਆ। ਬਹੁਤ ਸਾਰੇ, ਬਲਕਿ ਹਰ ਪੰਜਾਬ ਵਾਸੀ ਜਿਹੜਾ ਵਿਦੇਸ਼ ਵਿੱਚ ਵੀ ਭਾਵੇਂ ਜਾ ਵਸਿਆ, ਹਰ ਮਨੁੱਖਤਾ ਦਾ ਪ੍ਰੇਮੀ ਜਿਹੜਾ, ਉਹਦੀ ਰੂਹ ਇਹ ਦੁਖਾਂਤ ਵੇਖ ਕੇ ਕੁਰਲਾ ਉੱਠੀ ਹੈ ਤੇ ਯਥਾ ਸ਼ਕਤ ਆਪਣਾ ਯੋਗਦਾਨ ਪਾ ਰਿਹਾ। ਉਹਨਾਂ ਦੇ ਪਿਆਰ ਨੂੰ ਤਾਂ ਨਮਸਕਾਰ ਆ। ਬਾਕੀ ਇਹ ਵੀ ਕਰਤਾਰ ਦੀ ਖੇਡ ਆ ਵੀ ਉਹ ਦੋਵੇਂ ਪਾਸੇ ਨੈਗੇਟਿਵ ਅਪਰੋਚ ਵਾਲੇ ਲੋਕ ਵੀ ਆ ਵੀ ਚੈਰਿਟੀ ਇਕੱਠੀ ਕਰਕੇ ਇਹਦੇ ਨਾਮ ਤੇ, ਤੇ ਆਪਣੀਆਂ ਹੀ ਜੇਬਾਂ ਭਰਨੀਆਂ, ਘਰ ਭਰਨੇ। ਇਹ ਵੈਸੇ ਸਾਰੇ ਕੁਝ ਨੂੰ ਨੱਥ ਪਾ ਸਕਣਾ ਤਾਂ ਕਾਨੂੰਨ ਆ ਨਾ, ਤੇ ਕਾਨੂੰਨ ਘੜਨ ਵਾਲੇ ਤੇ ਕਾਨੂੰਨ ਨੂੰ ਲਾਗੂ ਕਰਨ ਵਾਲੇ ਜਿਹੜੇ ਆ, ਇਹ ਉਹਨਾਂ ਦਾ ਫਰਜ਼ ਬਣਦਾ, ਉਹਨਾਂ ਨੂੰ ਵੀ ਜਾਗਣਾ ਚਾਹੀਦਾ, ਬਸ ਕਰੋ, ਬੜਾ ਸੌਂ ਲਿਆ। ਤੇ ਜਿਹੜੇ ਹਿੱਸਾ ਪਾਉਂਦੇ ਆ, ਉਹ ਚੈਰਿਟੀ ਇਕੱਠੀ ਕਰਨ ਵਾਲਿਆਂ ਨੂੰ ਦਿੰਦੇ ਆ। ਵੈਸੇ ਹੁਣ ਦੇਖਿਆ ਜਾ ਰਿਹਾ ਰੁਝਾਨ, ਬਹੁਤ ਸਾਰੇ ਸੁਚੇਤ ਨੇ ਜਿਹੜੇ ਪਰਦੇਸ ਜਾਂ ਵਿਦੇਸ਼ਾਂ ਵਿੱਚ ਵਸਣ ਵਾਲੇ ਵੀ ਹਿੱਸਾ ਪਾਉਣਾ ਚਾਹੁੰਦੇ ਆ, ਉਹ ਹੁਣ ਬੜੀ ਸੁਚੇਤਤਾ ਨਾਲ।
ਪੂਰੀ ਨਿਰਖ ਪਰਖ ਕਰਕੇ ਤੇ ਜਿੱਥੇ ਯੋਗ ਵਰਤੋਂ ਜਿਵੇਂ ਹੋ ਸਕਣੀ ਆ, ਯੋਗ ਤਰੀਕੇ ਨਾਲ ਆਪਣੇ ਹੱਥੀਂ ਜਾਂ ਯੋਗ ਹੱਥਾਂ ਵਿੱਚ ਦੇ ਕੇ ਆਪਣਾ ਸਰਮਾਇਆ ਜਿਹੜਾ ਨਾ ਇਸ ਸੇਵਾ ਵਿੱਚ ਹਿੱਸਾ ਪਾ ਰਹੇ। ਜਿਹੜੇ ਅਜੇ ਵੀ ਢਿੱਲ ਵਿੱਚ ਨੇ, ਉਹਨਾਂ ਨੂੰ ਵੀ ਬੇਨਤੀ ਹੈ ਵੀ ਇਸ ਗੱਲ ਦਾ ਧਿਆਨ ਰੱਖਣਾ ਚਾਹੀਦਾ। ਵੈਸੇ ਗੁਰੂ ਘਰ ਗੁਰਧਾਮਾਂ ਦੀ ਸੇਵਾ ਲਈ ਜਿਹੜੀ ਸੇਵਾ ਸੰਗਤ ਨੇ ਗੁਰੂ ਘਰਾਂ ਵਿੱਚ ਭੇਜੀ ਹੈ, ਸੰਸਥਾ ਨੂੰ ਭੇਜੀ ਜਾਂਦੀ, ਉਹਦੇ ਵਿੱਚੋਂ ਹੀ ਆਪਾਂ ਇਹ ਸੇਵਾ ਗੁਰੂ ਬਖਸ਼ਿਸ਼ ਨਾਲ ਕਰ ਰਹੇ ਹਾਂ। ਚੈਰਿਟੀ ਦੇ ਨਾਂ ਤੇ 23 ਵਿੱਚ ਹੁਣ ਜਾਂ ਕਦੇ ਵੀ ਅਜੇ ਤੱਕ ਮਤਲਬ ਇਹ ਇਸ ਕਾਰਜ ਦੇ ਨਾਂ ਤੇ ਗੁਰੂ ਕਿਰਪਾ ਨਾਲ ਇੱਕ ਟਕਾ ਵੀ ਕਿਸੇ ਤੋਂ ਪ੍ਰਾਪਤ ਨਹੀਂ ਕੀਤਾ, ਨਾ ਮੰਗਿਆ। ਜਿੰਨੀ ਸਮਰੱਥਾ ਉਨੀ ਕੋਸ਼ਿਸ਼ ਜਾਰੀ ਆ। ਬਾਕੀ ਹੈ ਤਾਂ ਸਾਰਾ ਗੁਰੂ ਕਾ, ਗੁਰੂ ਕੀ ਸੰਗਤ ਦਾ, ਤੇ ਗੁਰੂ ਕੇ ਲੇਖੇ ਹੀ, ਗੁਰੂ ਕੀ ਸੰਗਤ ਦੀ ਲੇਖੇ ਖਰਚ ਹੋ ਰਿਹਾ। ਇਹ ਸਭ ਦਾ ਫਰਜ਼ ਆ, ਮੇਰਾ ਵੀ ਫਰਜ਼ ਆ। ਤੇ ਇਹ ਫਰਜ਼ ਸਮਝ ਕੇ, ਗੁਰੂ ਕੀ ਸਮਝ ਕੇ ਸੇਵਾ ਨਿਭਾਉਣੀ ਚਾਹੀਦੀ ਆ। ਕਿਸੇ ਸਿਰ ਅਹਿਸਾਨ ਨਹੀਂ। ਗੁਰੂ ਸੁਮੱਤ ਬਖਸ਼ਣ ਜਿਹੜੇ ਜਾਗੇ ਆ ਤੇ ਜਿਹੜੇ ਅਜੇ ਵੀ ਕਿਤੇ ਭਰਮ ਜਾਂ ਧੋਖੇ ਵਿੱਚ ਅਯੋਗ ਹੱਥਾਂ ਵਿੱਚ ਦੇ ਕੇ ਆਪਣਾ ਸਰਮਾਇਆ, ਚਾਹੁੰਦੇ ਤਾਂ ਵੀ ਯੋਗ ਸੇਵਾ ਹੋਵੇ ਤੇ ਅਯੋਗ ਥਾਂ ਤੇ ਲੱਗ ਜਾਂਦਾ, ਉਹਨਾਂ ਨੂੰ ਵੀ ਸਾਵਧਾਨ ਹੋ ਕੇ ਆਪਣੇ ਹੱਥੀਂ ਪਹੁੰਚ ਕਰਕੇ ਜਾਂ ਯੋਗ ਹੱਥਾਂ ਵਿੱਚ ਉਹ ਆਪਣਾ ਸਰਮਾਇਆ ਦੇ ਕੇ ਸਫਲ ਕਰਨਾ ਚਾਹੀਦਾ। ਭਾਵਨਾ ਬਹੁਤ ਆ, ਉਦਮ ਵੀ ਬੜਾ। ਵੇਖੋ, ਕੋਈ ਮਤਲਬ ਕਿ ਪੰਜਾਬ ਦਾ ਕੋਈ ਇਲਾਕਾ, ਮਾਝਾ, ਮਾਲਵਾ, ਦੁਆਬਾ, ਕੋਈ ਇਹੋ ਜਿਹਾ ਨਹੀਂ ਜਿੱਥੋਂ ਇੱਥੇ ਮਿੱਟੀ ਪਹੁੰਚੀ ਹੈ। ਤੇ ਵਿਦੇਸ਼ਾਂ ਵਿੱਚ ਵੀ ਵਸਦੇ ਹਰ ਪੰਜਾਬੀ ਨੇ, ਸਿੱਖਾਂ ਨੇ, ਪੰਥ ਦੇ ਹਿੱਸੇਦਾਰਾਂ ਨੇ, ਜਿਹੜੇ ਪੰਥ ਦਾ ਹਿੱਸਾ ਨੇ, ਤੇ ਬਲਕਿ ਹੋਰ ਵੀ ਪੰਜਾਬੀਆਂ ਨੇ ਭੇਦ ਭਾਵ ਨੂੰ, ਜੇ ਕਿਸੇ ਦਾ ਕੋਈ ਗਿਲਾ ਸ਼ਿਕਵਾ, ਮਨ ਮੁਟਾਵ ਹੀ, ਉਹਨੂੰ ਭੁਲਾ ਕੇ ਉੱਪਰ ਉੱਠ ਕੇ ਸੇਵਾ ਕੀਤੀ ਆ। ਗੁਰੂ ਕਿਰਪਾ ਕਰਨ, ਇਹ ਪਿਆਰ, ਇਹ ਭਾਵਨਾ ਨਿਰੰਤਰ ਬਣੀ ਰਵੇ। ਤੇ ਪਾਣੀ ਦੇ ਲਹਿ ਜਾਣ ਤੋਂ ਬਾਅਦ ਵੀ ਆਹ ਜਿਹੜੇ ਸਾਡੇ ਭੈਣ ਭਰਾਵਾਂ ਦੀਆਂ ਜ਼ਮੀਨਾਂ ਖਰਾਬ ਹੋ ਗਈਆਂ, ਉਹਨਾਂ ਨੂੰ ਤਿਆਰ ਕਰਕੇ, ਪੱਧਰਾ ਕਰਕੇ, ਬੀਜ, ਤੇਲ, ਖਾਦ ਖਰਚ ਕਰਕੇ ਫਸਲ ਬੀਜਣ ਦੀ ਸੇਵਾ ਜਿਹੜੀ ਆ, ਬਲਕਿ ਉਹ ਲੋੜ ਇਹਨਾਂ ਦੀ ਹੋਰ ਵੱਡੀ ਹੋਣੀ ਹੁਣ ਨਾਲੋਂ ਵੀ। ਤੇ ਕੁਝ ਵਿਅਕਤੀਗਤ ਤੌਰ ਤੇ ਜਾਂ ਸੰਸਥਾਗਤ ਤੌਰ ਤੇ ਕਰ ਰਹੇ ਆ, ਤੇ ਦੂਜਿਆਂ ਨੂੰ ਵੀ ਇਸ ਪਾਸੇ ਜ਼ਰੂਰ ਧਿਆਨ ਦੇਣਾ ਚਾਹੀਦਾ।
ਅੱਛਾ, ਕੁਝ ਸੰਗਤਾਂ ਜਿਹੜੀਆਂ ਅਜੇ ਵੀ ਘਰਾਂ ਦੇ ਵਿੱਚ ਬੈਠੀਆਂ ਹੋਈਆਂ, ਜਿਹੜੀਆਂ ਸੰਗਤਾਂ ਅਜੇ ਵੀ ਸੋਚੀ ਜਾ ਰਹੀਆਂ, ਉਹਨਾਂ ਸੰਗਤਾਂ ਨੂੰ ਇਹਨਾਂ ਚੱਲ ਰਹੀਆਂ ਸੇਵਾਵਾਂ ਦੇ ਪ੍ਰਤੀ ਕੋਈ ਸੁਨੇਹਾ?
ਆਉਣਾ ਚਾਹੀਦਾ, ਆਉਣਾ ਚਾਹੀਦਾ ਤੇ ਆਪਣੀ ਪਹੁੰਚ ਅਨੁਸਾਰ ਹਰ ਤਰ੍ਹਾਂ ਨਾਲ ਤੇ ਖਾਸ ਕਰਕੇ ਹੱਥੀਂ ਹੱਥੀਂ ਸੇਵਾ ਕਰਨ ਵਿੱਚ ਹਾਜ਼ਰੀ ਭਰਨੀ ਚਾਹੀਦੀ ਹੈ। ਇੰਜ ਤਾਂ ਇੱਥੇ ਵੀ ਮਿਲ ਜਾਣਗੇ, ਇਹ ਬੰਨ੍ਹ ਦੇ ਲਾਗੇ ਇੱਧਰਲੇ ਪਾਸੇ ਕੋਈ ਕੰਢੇ ਬੈਠੇ ਵੀ ਘਰ ਮਿਲ ਸਕਦੇ, ਇਹ ਵੀ ਉਦਾਹਰਨਾਂ ਹੈਗੀਆਂ ਨਾ, ਤੇ ਉਹ ਇੱਥੇ ਨਾ ਲੱਗੇ ਹੋਣ।
ਜਾਗਣਾ ਚਾਹੀਦਾ, ਆਪਣਾ ਸਮਝ ਕੇ ਕਾਰਜ ਰਲ ਮਿਲ ਕੇ ਸਾਰਿਆਂ ਨੂੰ ਕਰਨਾ ਚਾਹੀਦਾ।
ਸੋ ਇਹ ਸਨ ਮਹਾਂਪੁਰਸ਼ ਸੰਤ ਬਾਬਾ ਡਾਕਟਰ ਗੁਰਨਾਮ ਸਿੰਘ ਜੀ ਡਰੌਲੀ ਭਾਈ, ਗੁਰਦੁਆਰਾ ਸਿਮਰਨਸਰ ਸਾਹਿਬ ਵਾਲੇ। ਸੋ ਮਹਾਂਪੁਰਸ਼ਾਂ ਨੇ ਬੜੇ ਵਿਸਥਾਰ ਦੇ ਨਾਲ ਆਪਣੇ ਮੁਬਾਰਕ ਬਚਨ ਜਿਹੜੇ ਆ ਉਹ ਸੰਗਤਾਂ ਦੇ ਨਾਲ ਸਾਂਝੇ ਕੀਤੇ ਨੇ। ਤੇ ਸਾਡੀ ਇਹੀ ਕੋਸ਼ਿਸ਼ ਹੁੰਦੀ ਆ ਕਿ ਜਿਹੜੇ ਜਿਹੜੇ ਵੀ ਮਹਾਂਪੁਰਸ਼ਾਂ ਵੱਲੋਂ ਇਹਨਾਂ ਚੱਲ ਰਹੀਆਂ ਸੇਵਾਵਾਂ ਦੇ ਵਿੱਚ ਯੋਗਦਾਨ ਪਾਇਆ ਜਾ ਰਿਹਾ, ਉਹਨਾਂ ਸਾਰੇ ਹੀ ਰੱਬ ਦੇ ਪਿਆਰੇ ਸਾਧੂਆਂ ਨੂੰ ਸੰਗਤਾਂ ਦੇ ਨਾਲ ਰੂਬਰੂ ਕੀਤਾ ਜਾਵੇ। ਇਸੇ ਹੀ ਉਮੀਦ ਦੇ ਨਾਲ ਅਸੀਂ ਨਿਰੰਤਰ ਆਪਣੀ ਸੇਵਾ ਨੂੰ ਜਾਰੀ ਰੱਖਦੇ ਹੋਏ, ਕੈਮਰਾਮੈਨ ਮੋਂਟੀ ਸਿੰਘ ਦੇ ਨਾਲ ਹਰੀਕੇ ਹੈਡ ਤੋਂ ਡਾਕਟਰ ਗੁਰਜਿੰਦਰ ਸਿੰਘ, Kesari Channel. ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।